ਕੀ ਕਰਨ ਜਾਂਦੀ ਹੁੰਨੀ ਆ ਉੱਥੇ? ਹਾਂ, ਕੁਝ ਖਾਣਾ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਖਵਾ ਲਿਆ ਕਰੂੰਗਾ।
ਖਾਣਾ ਖਿਲਾਉਣਾ ਕੀ ਆ, ਮੈਂ ਤਾਂ ਚੱਲ ਸੇਵਾ ਕਰ ਆਨੀ ਆ।
ਫੇਰ ਕਿਉਂ ਜਾਂਦੀ ਆ ਮਲੰਗ ਦੇ ਉੱਤੇ? ਆਈ ਜੀ ਸੇਵਾ ਕਰੂ, ਫਿਰ ਦੇਖੇਂਗੇ ਆਲੇ ਦਾਲੇ ਤੂੰ।
ਐ ਨਾ ਕਹਿ, ਗੁਰੂ ਆ, ਗੁਰੂ ਆ ਮੇਰਾ ਨਿਰਾਲਾ ਬਾਬਾ।
ਹਾਂ ਹਾਂ, ਚੱਲ ਕੋਈ ਨਾ, ਹੋਰ ਦੱਸ, ਠੀਕ ਹੈ?
ਠੀਕ ਹੈ, ਵਧੀਆ, ਬਸ ਸਿਹਤ ਨਹੀਂ ਠੀਕ ਰਹਿੰਦੀ।
ਕਿਉਂ, ਕਾਤੋਂ?
ਦਿਨੇ ਚੈਨ ਨਹੀਂ ਆਉਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ
ਜਿੱਦਾਂ ਬਿਸਤਰੇ ਤੇ ਡਿੱਗਦੀ ਹਾਂ ਦਸ ਵਜੇ, ਉੱਦਾਂ ਹੀ ਤੜਕੇ ਚਾਰ ਵਜੇ ਉੱਠ ਖੜ੍ਹਦੀ ਹਾਂ।
ਚਿੱਤਮਣੀ ਲੱਗਦੀ ਆ।
ਹਾਂ, ਪਤਾ ਹੀ ਨਹੀਂ ਕੀ ਹੋਇਆ, ਨੀਂਦ ਤਾਂ ਆਉਂਦੀ ਹੀ ਨਹੀਂ।
ਠੀਕ ਆ, ਠੀਕ। ਟੈਨਸ਼ਨ ਲੈਨੀ ਆ ਤੂੰ?
ਇਹ ਕੋਲ ਮੂਤ ਪੀ ਕੇ ਪਿਆ ਹੁੰਦਾ, ਕਿਤੇ ਟੈਕ ਟੂਕ ਆ ਗਿਆ ਇਹਨੂੰ, ਮੈਂ ਕਿਹਦੇ ਜੋਗੀ ਆ।
ਪੀਂਦਾ ਹੈ?
ਚੰਗਾ ਮਾੜਾ ਫੇਰ ਵੀ ਬੰਦਾ ਮੇਰਾ।
ਨਾ, ਇਹ ਤਾਂ ਹੈ, ਇਹ ਤਾਂ ਹੈ। ਹਾਂ
ਦੁੱਖ ਦੇ ਸੁੱਖ ਦੇ ਨੂੰ ਫੇਰ ਵੀ ਚੱਲ ਕਿਤੇ ਸਾਈਕਲ ਤੇ ਘੜੀਸ ਘੜੂਸ ਕੇ ਲੈ ਜਾਂਦਾ ਦਵਾ ਦਾਰੂ ਨੂੰ, ਅੱਗੇ ਬਾਂਹ ਆਪੇ ਹੀ ਤੋੜ ਕੇ ਆਪੇ ਹੀ ਲੈ ਜਾਂਦਾ ਰਿਹਾ ਮੈਨੂੰ।
ਹਾਂ, ਨਾ ਇਹ ਤਾਂ ਕਰਦਾ ਤੇਰਾ ਖਰ, ਕੋਈ ਨਾ। ਹਾਂ।
ਕਰਦਾ ਤਾਂ ਹੈ ਪਰ।